ਸਰਦਾਰ ਅਵਤਾਰ ਸਿੰਘ ਜੀ ਬਠੋਈ ਨੂੰ ਕਿ ਆਉਣ, ਕਿਉਂਕਿ ਉਹ ਵੀ ਕਿਸਾਨਾਂ ਦੇ ਜਿਹੜੇ ਮੁੱਦੇ ਹਮੇਸ਼ਾ ਚੁੱਕਦੇ ਰਹੇ ਨੇ ਔਰ ਕਿਸਾਨ ਜਥੇਬੰਦੀ ਨਾਲ ਜੁੜੇ ਰਹੇ ਨੇ, ਉਹ ਵੀ ਆਪਣੇ ਜਿਹੜੇ ਨੇ ਵਿਚਾਰ ਪੇਸ਼ ਕਰਨਗੇ। ਸਰਦਾਰ ਅਵਤਾਰ ਸਿੰਘ ਜੀ ਬਠੋਈ।
ਜਸ ਬੱਬੂ ਐਮਸੀ ਜੀ ਆਏ ਨੇ, ਸਾਡੇ ਕੁਲਦੀਪ ਸਿੰਘ ਦੀਪਾ ਜੀ, ਲੱਖਾ ਧਰਮੇੜੀ ਜੀ, ਇਹ ਟਰੱਕ ਯੂਨੀਅਨ ਵੱਲੋਂ ਬਹੁਤ ਵੱਡਾ ਕਾਫਲਾ ਲੈ ਕੇ ਆਏ ਨੇ ਇੱਥੇ, ਇਹਨਾਂ ਦਾ ਸਵਾਗਤ ਕਰਦੇ ਹਾਂ। ਹੁਣ ਅਵਤਾਰ ਬਠੋਈ ਜੀ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵਰਕਰ ਸਾਥੀਆਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਹੜੇ ਹੁੰਮ ਹੁਮਾ ਕੇ ਗਾਂਧੀ ਸਾਹਿਬ ਨੂੰ ਅਸ਼ੀਰਵਾਦ ਦੇਣ ਆਏ ਨੇ। ਮੰਚ ਤੇ ਸਾਡੇ ਸਾਰੇ ਹੀ ਸੀਨੀਅਰ ਲੀਡਰ ਸਾਹਿਬਾਨ, ਵਰਕਰ ਸਾਥੀਓ, ਜਦੋਂ ਸਮਾਂ ਆਉਂਦਾ ਹੈ ਵਰਕਰ ਦੀ ਪਰਖ ਦਾ, ਉਹ ਚੋਣਾਂ 'ਚ ਹੀ ਪਤਾ ਲੱਗਦਾ ਹੈ
ਹਾਲੇ ਆਇਆ ਨਹੀਂ ਹੈਗਾ, ਆਜੋ, ਆਜੋ, 10 ਮਿੰਟ ਤੱਕ।
ਕਿ ਕੌਣ ਕਿਸ ਪਾਸੇ ਹੈ। ਪਰ ਸਾਡਾ ਕਾਂਗਰਸ ਦਾ ਵਰਕਰ ਹਮੇਸ਼ਾ ਹੀ ਪਾਰਟੀ ਨਾਲ ਖੜ੍ਹਿਆ ਰਿਹਾ ਹੈ। ਕੋਈ ਲੀਡਰ ਕਿਤੇ ਗਿਆ, ਪਰ ਵਰਕਰ ਨੇ ਕਦੇ ਵੀ ਪਾਰਟੀ ਤੋਂ ਮੂੰਹ ਨਹੀਂ ਮੋੜਿਆ। ਸੋ ਮੇਰੇ ਸਾਥੀ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਇਮਾਨਦਾਰ ਨੇਤਾ ਦਾ ਪ੍ਰਚਾਰ ਕਰੀਏ, ਸ਼੍ਰੀਮਤੀ ਸੋਨੀਆ ਗਾਂਧੀ ਦੇ ਹੱਥ ਮਜ਼ਬੂਤ ਕਰੀਏ। ਔਰ ਆਉਣ ਵਾਲੇ ਸਮੇਂ 'ਚ ਮੋਦੀ ਸਾਹਿਬ ਜਾ ਰਹੇ ਨੇ, ਸਾਡੇ ਜੁਝਾਰੂ ਨੇਤਾ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਦੇ ਤੌਰ ਤੇ ਆ ਰਹੇ ਨੇ। ਮੇਰੇ ਤੋਂ ਪਹਿਲਾਂ ਕਈ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਕਾਂਗਰਸ ਪਾਰਟੀ ਪੂਰੇ ਦੇਸ਼ ਪਹਿਲੀ ਪਾਰਟੀ ਹੈ ਜਿਹੜੀ ਹਮੇਸ਼ਾ ਅੱਤਵਾਦ ਦੇ ਖਿਲਾਫ ਹਰ ਗਲਤ ਗੱਲ ਨੂੰ ਗਲਤ ਕਿਹਾ। ਔਰ ਸਾਡੇ ਜੁਝਾਰੂ ਮੇਰੀ ਭੈਣ ਜੋ ਮਹਿਲਾ ਕਾਂਗਰਸ ਦੀ ਪ੍ਰਧਾਨ ਹੈ ਰੰਧਾਵਾ ਜੀ, ਉਹ ਵੀ ਘਰ ਘਰ ਜਾ ਰਹੇ ਨੇ, ਰਾਜਾ ਸਾਹਿਬ ਵੀ ਘਰ ਘਰ ਜਾ ਰਹੇ ਨੇ। ਕਿਹਦਾ ਕਿਹਦਾ ਨਾਂ ਲਈਏ, ਡਾਕਟਰ ਰਾਜਕੁਮਾਰ ਜੀ, ਮੇਰੇ ਪਿੰਡ ਦਾ ਸਰਪੰਚ ਗਿਆਨ ਚੰਦ, ਜਦੋਂ ਵੀ ਫੋਨ ਕਰੇਗਾ ਉਹਨੇ ਇਹੀ ਕਹਿਣਾ ਕਿ ਪਾਰਟੀ ਵਾਸਤੇ ਤਤਪਰ ਰਹੋ। ਸੋ ਮੇਰੀ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਗਿਲੇ ਆਪਸ ਵਿੱਚ ਹੋ ਸਕਦੇ ਨੇ, ਸਾਡੇ ਮਤਭੇਦ ਹੋ ਸਕਦੇ ਨੇ, ਲੇਕਿਨ ਅੱਜ ਅਸੀਂ ਉਹ ਜਰਨੈਲ, ਇਮਾਨਦਾਰੀ ਦੇ ਮਸੀਹਾ ਗਾਂਧੀ ਸਾਹਿਬ ਦੀ ਮਦਦ ਕਰਨੀ ਹੈ ਕਿ ਪੂਰੇ ਪੰਜਾਬ 'ਚ ਪਤਾ ਲੱਗੇ ਕਿ ਸਭ ਤੋਂ ਵੱਧ ਵੋਟਾਂ ਨਾਲ ਡਾਕਟਰ ਗਾਂਧੀ ਨੂੰ ਜਿਤਾਇਆ ਹੈ। ਸਾਡੇ ਐਮਐਲਏ ਸਰਦਾਰ ਰਜਿੰਦਰ ਸਿੰਘ ਨੇ ਰਾਤ ਦਿਨ ਇੱਕ ਕੀਤੀ ਹੋਈ ਹੈ ਔਰ ਵਰਕਰਾਂ ਨੂੰ ਫੋਨ ਤੇ ਫੋਨ ਕਰਦੇ ਨੇ ਔਰ ਪਟਿਆਲੇ ਜ਼ਿਲ੍ਹੇ 'ਚ ਸਾਡੀ ਲੀਡ ਸਭ ਤੋਂ ਉੱਤੇ ਹੋਏਗੀ। ਸੋ ਸਾਥੀਓ, ਅੱਜ ਪ੍ਰਣ ਕਰਕੇ ਜਾਈਏ, ਅੱਜ ਇੱਥੋਂ ਬਾਹਰ ਪ੍ਰਣ ਕਰਕੇ ਜਾਈਏ ਕਿ ਹਰ ਵਿਅਕਤੀ, ਹਰ ਬੱਚਾ ਵੋਟ ਸਾਡੇ ਕਹਿਣ ਤੇ ਕਾਂਗਰਸ ਪਾਰਟੀ ਨੂੰ ਪਾਏ। ਬਹੁਤੀਆਂ ਗੱਲਾਂ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਜੈ ਹਿੰਦ, ਜੈ ਭਾਰਤ।
ਸਾਡੇ ਵਿਚਕਾਰ ਅਵਤਾਰ ਸਿੰਘ ਜੀ ਗਾਜੀਪੁਰ ਦੇ ਪ੍ਰਧਾਨ ਨੇ, ਸਾਹਿਲ ਸਾਂਦੜ ਜੀ ਐਮਸੀ ਪਹੁੰਚੇ ਨੇ, ਜੌਨੀ ਐਮਸੀ, ਰਿੰਕੂ ਕਰਹਾਲੀ, ਰਿਸ਼ੂ ਕਰਹਾਲੀ ਮੰਡਲ ਪ੍ਰਧਾਨ ਸਮਾਣਾ, ਤਰਨਜੀਤ ਸਿੰਘ ਜੀ ਸੰਮਤੀ ਮੈਂਬਰ, ਇਹਨਾਂ ਦਾ ਇੱਥੇ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ ਹੈ। ਜਸ ਬੱਬੂ ਜੀ ਪਹੁੰਚੇ ਨੇ ਐਮਸੀ ਸਾਹਿਬ, ਉਹਨਾਂ ਦਾ ਵੀ ਹਾਰਦਿਕ ਸਵਾਗਤ।
ਆ ਜਾ, ਆ ਜਾ।
ਨਹੀਂ, 10 ਮਿੰਟ। ਪੂਰਨ ਸਿੰਘ ਜੀ ਨੰਡੇੜਾ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ ਔਰ ਪੋਜ਼ਿਟਿਵ ਗੱਲ ਕਰਨੀ ਹੈ, ਪਾਰਟੀ ਦੀ ਗੱਲ ਕਰਨੀ ਹੈ। ਮੇਰੀ ਬੇਨਤੀ ਹੈ, ਪੋਜ਼ਿਟਿਵ ਗੱਲ ਕਰਨੀ ਹੈ ਔਰ ਪਾਰਟੀ ਦੀ ਗੱਲ ਕਰਨੀ ਹੈ। ਅਸੀਂ ਪਾਰਟੀ ਦੀ ਬਿਹਤਰੀ ਵਾਸਤੇ ਗੱਲ ਕਰਨੀ ਹੈ। ਸਮੇਂ ਦਾ ਧਿਆਨ ਰੱਖਣਗੇ। ਤਾੜੀਆਂ ਵਜਾ ਦਿਓ ਜ਼ੋਰਦਾਰ।
ਸਤਿਕਾਰਯੋਗ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਔਰ ਵੱਖ-ਵੱਖ ਪਿੰਡਾਂ ਤੋਂ ਆਏ ਪੰਚ ਸਰਪੰਚ, ਸਾਰੇ ਅਹੁਦੇਦਾਰ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਆਂ ਨੇ, ਬੁਲਾਰੇ ਨੇ ਗੱਲ ਕੀਤੀ ਹੈ ਕਿ ਗਾਂਧੀ ਸਾਹਿਬ ਦੇ ਹੱਥ ਮਜ਼ਬੂਤ ਕਰਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਨੇ। ਸਾਥੀਓ, ਮੋਦੀ ਨੂੰ ਹਰਾਉਣਾ ਕਿਉਂ ਜ਼ਰੂਰੀ ਆ? ਇਹ ਸਾਡੇ ਲਈ ਜ਼ਰੂਰੀ ਇਸ ਕਰਕੇ ਬਣ ਗਿਆ, ਇੱਕ ਤਾਂ ਸਾਡੀ ਭਾਈਚਾਰਕ ਏਕਤਾ ਇਹ ਟੁੱਟਣ ਜਾ ਰਹੀ ਆ, ਹਿੰਦੂ ਸਿੱਖ ਏਕਤਾ ਇਹ ਟੁੱਟਣ ਜਾ ਰਹੀ ਆ। ਦੂਸਰਾ ਇਹ ਸਾਡੇ ਦੇਸ਼ ਦੀਆਂ ਜਿੰਨੀਆਂ ਵੀ ਸਮਾਜਿਕ ਸੰਸਥਾਵਾਂ ਨੇ, ਚਾਹੇ ਉਹ ਬੰਦਰਗਾਹ ਹੋਵੇ, ਚਾਹੇ ਉਹ ਹਵਾਈ ਅੱਡੇ ਹੋਣ, ਚਾਹੇ ਉਹ ਰੇਲਵੇ ਸਟੇਸ਼ਨ ਹੋਣ, ਚਾਹੇ ਉਹ ਰੇਲਵੇ ਲਾਈਨਾਂ ਹੋਣ, ਚਾਹੇ ਬਿਜਲੀ ਬੋਰਡ ਹੋਵੇ, ਚਾਹੇ ਦੇਸ਼ ਦੀਆਂ ਸੜਕਾਂ ਹੋਣ, ਸਾਰਾ ਕੁਝ ਵੇਚਤਾ। ਇਸ ਕਰਕੇ ਬੇਨਤੀ ਕਰਦੇ ਹਾਂ ਸਮੂਹ ਲੋਕਾਂ ਨੂੰ ਵੀ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਡਾਕਟਰ ਧਰਮਵੀਰ ਗਾਂਧੀ ਜੀ ਔਰ ਸਾਡੇ ਐਕਸ ਐਮਐਲਏ ਸਰਦਾਰ ਰਜਿੰਦਰ ਸਿੰਘ ਜੀ 5-4 ਮਿੰਟ ਦੇ ਅੰਦਰ ਹੀ ਸਾਡੇ ਵਿਚਕਾਰ ਪਹੁੰਚਣ ਵਾਲੇ ਨੇ। ਸੋ ਸਾਰਿਆਂ ਨੂੰ ਬੇਨਤੀ, ਆਪਣੀਆਂ ਆਪਣੀਆਂ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ।
राजा नहीं फकीर है, पटियाले की तकदीर है। दिल की सुनो, डॉक्टर धर्मवीर गांधी को चुनो। ਸਾਡਾ ਸਾਰਿਆਂ ਦਾ ਜਾਤੀ ਫਰਜ਼ ਬਣਦਾ ਹੈ। ਸਾਡੀ ਪਾਰਟੀ ਨੇ ਬਹੁਤ ਹੀ ਮਿਹਨਤੀ ਔਰ ਇਮਾਨਦਾਰ ਉਮੀਦਵਾਰ ਸਾਨੂੰ ਦਿੱਤਾ ਹੈ, ਜੋ ਕਿ ਪਟਿਆਲੇ ਦੇ ਅੰਦਰ ਲੋਕ ਸੇਵਾ ਦੀ ਇੱਕ ਮਿਸਾਲ ਹੈ। ਡੇਲੀ ਦੇ 200 ਪੇਸ਼ੈਂਟ ਦੇਖਦੇ ਨੇ ਡਾਕਟਰ ਸਾਹਿਬ, ਜਿਸ ਚੋਂ 50 ਫ੍ਰੀ ਹੁੰਦੇ ਨੇ। ਸੋ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਬੇਨਤੀ ਕਰਾਂਗਾ ਕਿ ਇਹੋ ਜਿਹੇ ਇਮਾਨਦਾਰ ਉਮੀਦਵਾਰ ਨੂੰ ਜਿਤਾ ਕੇ ਆਪਾਂ ਲੋਕ ਸਭਾ 'ਚ ਭੇਜੀਏ, ਤਾਂ ਕਿ ਪਟਿਆਲੇ ਦੀ ਗੱਲ ਕਰ ਸਕੇ। ਪਟਿਆਲੇ ਦੇ ਅੰਦਰ ਪਾਸਪੋਰਟ ਜਿਹੜਾ ਦਫ਼ਤਰ ਹੈ, ਉਹ ਵੀ ਡਾਕਟਰ ਧਰਮਵੀਰ ਗਾਂਧੀ ਜੀ ਦੇ ਸਮੇਂ 'ਚ ਹੀ ਖੋਲ੍ਹਿਆ ਗਿਆ। 5 ਸਾਲ ਐਮਪੀ ਰਹੇ, 25 ਕਰੋੜ ਰੁਪਇਆ ਉਹਨਾਂ ਨੂੰ ਮਿਲਿਆ, ਜਿਸ ਚੋਂ 12.5 ਕਰੋੜ ਰੁਪਇਆ ਡਾਕਟਰ ਗਾਂਧੀ ਨੇ ਸਕੂਲਾਂ ਦੀ ਡਿਵੈਲਪਮੈਂਟ ਦੇ, ਸਕੂਲਾਂ ਦੇ ਡੈਸਕ, ਸਕੂਲਾਂ ਦੇ ਅੰਦਰ ਆਰਓ, ਠੰਡੇ ਪਾਣੀ ਦੇ ਕੂਲਰ, ਇਹ ਸਾਰੇ ਲਗਵਾਏ। ਇਸ ਤੋਂ ਇਲਾਵਾ 1 ਕਰੋੜ ਰੁਪਈਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸ ਔਰ ਕੁੱਤੇ ਫੜਨ ਵਾਲੀਆਂ ਗੱਡੀਆਂ ਡਿਸਟ੍ਰਿਕਟ ਪਟਿਆਲਾ ਨੂੰ ਲਿਆ ਕੇ ਦਿੱਤੀਆਂ। ਇਹ ਡਾਕਟਰ ਗਾਂਧੀ ਦੇ ਟਾਈਮ 'ਚ ਹੋਇਆ। ਔਰ ਆਉਣ ਵਾਲੇ ਟਾਈਮ 'ਚ ਸਾਡੀ ਸਰਕਾਰ ਦੀ ਜਿਹੜੀ ਗਾਰੰਟੀ ਹੈ, ਦੇਵੀ ਬੀਪੁਰ ਜੀ ਪਹੁੰਚੇ ਨੇ। ਬੋਲੋਗੇ? ਮੈਨੂੰ ਬੋਲ ਦਿੰਦਾ 1 ਮਿੰਟ। ਲੱਖ ਰੁਪਈਆ ਬੇਰੁਜ਼ਗਾਰੀ ਭੱਤਾ ਸਾਲ ਦਾ ਨੌਜਵਾਨਾਂ ਨੂੰ ਦਿੱਤਾ ਜਾਏਗਾ। ਸਾਡੀ ਸਰਕਾਰ ਦੀ ਇਹ ਗਾਰੰਟੀ ਹੈ, ਸਰਕਾਰ ਆਉਣ ਤੋਂ ਬਾਅਦ। ਔਰ ਲੱਖ ਰੁਪਈਆ ਮਹਿਲਾਵਾਂ ਨੂੰ, ਲੱਖ ਰੁਪਈਆ ਮਹਿਲਾਵਾਂ ਨੂੰ ਦਿੱਤਾ ਜਾਏਗਾ, ਇਹ ਵੀ ਸਾਡੀ ਸਰਕਾਰ ਦੀ ਗਾਰੰਟੀ ਹੈ ਸਾਲ ਦਾ। ਔਰ 25 ਲੱਖ ਰੁਪਈਆ ਜਿਹੜਾ ਆਯੁਸ਼ਮਾਨ ਕਾਰਡ ਚੱਲਦਾ, 5 ਲੱਖ ਰੁਪਇਆ ਤੁਹਾਡਾ ਇਲਾਜ ਹੁੰਦਾ ਹੈ, 25 ਲੱਖ ਰੁਪਏ ਦਾ ਇਲਾਜ ਜਿਹੜਾ ਹੈ, ਉਹ ਸਰਕਾਰ ਵੱਲੋਂ ਫ੍ਰੀ ਕਰਵਾਇਆ ਜਾਏਗਾ। ਬੀਪੁਰ ਸਰਪੰਚ, ਬੀਸੀ ਸਰਪੰਚ ਲਲੋਛੀ, ਰੋਸ਼ਨ ਸਿੰਘ ਸੰਮਤੀ ਮੈਂਬਰ, ਬਲਵਿੰਦਰ ਸਿੰਘ ਜੀ ਨੰਬਰਦਾਰ ਟੋਡਰਪੁਰ, ਸਰਦਾਰ ਰਜਿੰਦਰ ਸਿੰਘ ਜੀ ਐਕਸ ਐਮਐਲਏ, ਸਾਡੇ ਸੀਨੀਅਰ ਲੀਡਰ, ਹਲਕਾ ਇੰਚਾਰਜ ਇੱਥੇ ਪਹੁੰਚੇ ਨੇ। ਉਹਨਾਂ ਦਾ ਇੱਥੇ ਆਉਣ ਤੇ ਹਾਰਦਿਕ ਸਵਾਗਤ ਕਰਦੇ ਹਾਂ। ਜੀ ਆਇਆਂ ਕਰ, ਜ਼ੋਰਦਾਰ ਤਾੜੀਆਂ ਰਜਿੰਦਰ ਸਿੰਘ ਵਾਸਤੇ। ਮੈਂ ਬੇਨਤੀ ਕਰਾਂਗਾ ਦੇਵੀ ਲਾਲ ਬੀਪੁਰ ਜੀ ਨੂੰ, ਉਹ ਆ ਕੇ ਆਪਣੇ ਵਿਚਾਰ ਰੱਖਣਗੇ, ਸਮੇਂ ਦਾ ਧਿਆਨ ਰੱਖਣਗੇ। ਦੇਵੀ ਲਾਲ ਬੀਪੁਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਹੁੰਚੇ ਹੋਏ ਸਮੁੱਚੇ ਵਰਕਰ ਤੇ ਲੀਡਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ।
ਮੇਰੇ ਦੋ ਕੁ ਝਾੜੂ ਵਾਲਿਆਂ ਨੂੰ ਸਵਾਲ ਨੇ, ਜਦੋਂ ਵੋਟਾਂ ਮੰਗਣ ਆਉਣ ਤਾਂ ਸ਼ਾਇਦ ਤੁਸੀਂ ਸਾਰੇ ਹੀ ਕਰਿਓ, ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ। ਝਾੜੂ ਵਾਲਿਆਂ ਨੇ ਪਹਿਲਾਂ ਤਾਂ ਇਹ ਕਹਿ ਕੇ ਸਰਕਾਰ ਬਣਾ ਲਈ ਕਿ ਅਸੀਂ ਬੇਅਦਬੀ ਦਾ ਇਨਸਾਫ ਸਿਰਫ ਇੱਕ ਹਫ਼ਤੇ 'ਚ ਦਵਾ ਦਾਂਗੇ। ਹੁਣ ਸ਼ਾਇਦ ਸਰਕਾਰ ਬਣੀ ਨੂੰ 2.5 ਸਾਲ ਹੋ ਗਏ, ਹੁਣ ਤੱਕ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ ਸਾਨੂੰ। ਤੇ ਕੁੰਵਰ ਵਿਜੇ ਪ੍ਰਤਾਪ ਨੇ ਬੜੀ ਮਿਹਨਤ ਕਰਕੇ ਦੋਸ਼ੀਆਂ ਦੇ ਨਾਂ ਪਾਏ ਤੇ ਹੁਣ ਤੱਕ ਉਹਨਾਂ ਦੀ ਫਾਈਲ ਨਹੀਂ ਖੋਲ੍ਹੀ ਗਈ। ਉਹ ਬੜੇ ਦੁਖੀ ਇੱਕ ਪਾਸੇ ਬੈਠੇ ਨੇ। ਸਾਡਾ ਇਹੀ ਸਵਾਲ ਹੋਏਗਾ ਉਹਨਾਂ ਨੂੰ ਕਿ ਸਾਨੂੰ ਬੇਅਦਬੀ ਦਾ ਇਨਸਾਫ ਕਦੋਂ ਦਓਗੇ? ਦੂਜਾ, ਸਾਡਾ ਹੀਰੇ ਵਰਗਾ ਪੁੱਤ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਤੇ ਸੰਦੀਪ ਨੰਗਲ ਅੰਬੀਆਂ, ਜਿਹੜਾ ਕਿ ਇਹਨਾਂ ਦੀ ਘਟੀਆ ਸਰਕਾਰ ਨੇ ਸਾਡੇ ਤੋਂ ਖੋਹ ਲਿਆ, ਘਟੀਆ ਸਿਸਟਮ ਨੇ, ਉਹ ਸਾਨੂੰ ਕਦੋਂ ਇਨਸਾਫ ਦਓਗੇ? ਤੇ ਤੀਜਾ, ਇਹਨਾਂ ਨੇ ਕਰਿਆ ਸੀਗਾ ਵਾਅਦਾ ਕਿ ਇੱਕ ਹਫ਼ਤੇ 'ਚ ਪੰਜਾਬ 'ਚ ਨਸ਼ਾ ਬੰਦ ਕਰ ਦਾਂਗੇ, ਪਰ ਸ਼ਾਇਦ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਨਸ਼ਾ ਬੰਦ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ। ਜਿਹੜਾ ਨਸ਼ਾ ਸ਼ਾਇਦ ਪਹਿਲਾਂ ਸਾਨੂੰ ਮੁਰਾਦਪੁਰੇ ਲੈਣ ਜਾਣਾ ਪੈਂਦਾ ਸੀਗਾ, ਹੁਣ ਤੁਸੀਂ ਜਿਹੜੇ ਮਰਜ਼ੀ ਚੌਂਕ 'ਚੋਂ ਲੈ ਸਕਦੇ ਹੋ, ਛੋਟੀ ਛੋਟੀਆਂ ਗਲੀ ਮੁਹੱਲਿਆਂ 'ਚੋਂ ਮਿਲ ਸਕਦਾ। ਤੇ ਪੰਜਾਬ ਦੇ ਪੁੱਤ ਹਰ ਰੋਜ਼ ਮਰ ਰਹੇ ਨੇ। ਅਸੀਂ ਇਹੀ ਸਵਾਲ ਆ ਕਿ ਕਦੋਂ ਨਸ਼ਾ ਬੰਦ ਕਰੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਾਡੇ ਵਿਚਕਾਰ ਸਾਡੇ ਐਕਸ ਐਮਐਲਏ, ਹਲਕਾ ਇੰਚਾਰਜ, ਸੀਨੀਅਰ ਲੀਡਰ ਸਰਦਾਰ ਰਜਿੰਦਰ ਸਿੰਘ ਜੀ ਪਹੁੰਚ ਚੁੱਕੇ ਨੇ। ਚੰਦ ਮਿੰਟ ਦੇ ਅੰਦਰ ਹੀ ਡਾਕਟਰ ਧਰਮਵੀਰ ਗਾਂਧੀ, ਜੋ ਕਿ ਲੋਕ ਸਭਾ ਹਲਕਾ ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਪਹੁੰਚਣ ਵਾਲੇ ਨੇ। ਉਹਨਾਂ ਦੇ ਪਹੁੰਚਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਦਫ਼ਤਰ ਦਾ ਵਿਧੀਵਤ ਉਦਘਾਟਨ ਕੀਤਾ ਜਾਏਗਾ ਔਰ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਕੋਈ ਹੋਰ ਬੁਲਾਰਾ ਬੋਲਣਾ ਚਾਹੁੰਦਾ ਹੈ ਮੰਚ ਤੋਂ? ਡਾਕਟਰ ਪ੍ਰੇਮਪਾਲ ਜੀ, ਡਾਕਟਰ ਪ੍ਰੇਮਪਾਲ ਜੀ, ਆ ਜਾਓ।
ਆ ਜਾਓ, ਆ ਜਾਓ ਪ੍ਰਧਾਨ ਜੀ।
ਆ ਜਾਓ ਪ੍ਰਧਾਨ ਜੀ, ਆ ਜਾਓ। ਸੁਰਿੰਦਰ ਆਚਾਰਿਆ ਜੀ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ। ਸੈਲ ਸਾਂਦੜ ਜੀ, ਐਮਸੀ ਸਾਹਿਬ ਆਪਣੀ ਟੀਮ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ ਹਾਰਦਿਕ ਸਵਾਗਤ। ਡਾਕਟਰ ਟਿਕਾਓ। ਬੇਨਤੀ ਕਰਾਂਗਾ ਸਾਡੇ ਬਲਾਕ ਪ੍ਰਧਾਨ ਮੰਗਤ ਮਾਵੀ ਜੀ ਨੂੰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮੰਗਤ ਮਾਵੀ ਜੀ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਲਾਕ ਕਾਂਗਰਸ ਸਮਾਣਾ, ਬਲਾਕ ਕਾਂਗਰਸ ਪਸਿਆਣਾ ਅਤੇ ਦਿਹਾਤੀ ਵੱਲੋਂ ਸਰਦਾਰ ਰਜਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਦਾ ਇਹ ਜਿਹੜਾ ਭਰਵਾਂ ਇਕੱਠ ਹੈ ਤੇ ਪ੍ਰੋਗਰਾਮ ਹੈ ਕੀਤਾ ਜਾ ਰਿਹਾ ਹੈ। ਮੈਂ ਇੱਥੇ ਸਾਡੇ ਵੱਡੇ ਭੈਣ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਜੋ ਕਿ ਮਹਿਲਾ ਕਾਂਗਰਸ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਜੀ ਆਇਆਂ ਕਹਿੰਦਾ। ਤੇ ਜਿੰਨੇ ਵੀ ਸਮੁੱਚੇ ਸਾਡੇ ਵਰਕਰ, ਸਾਰੇ ਲੀਡਰ ਸਾਹਿਬਾਨ ਆਏ ਨੇ, ਉਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਸਵਾਗਤ ਕਰਦਾ। ਜਿਹੜੀ ਇਹ ਇਲੈਕਸ਼ਨ ਹੈ, ਇਹ ਇਲੈਕਸ਼ਨ ਇੱਕ ਆਮ ਇਲੈਕਸ਼ਨ ਨਹੀਂ ਹੈ, ਇਹ ਇੱਕ ਸੰਵਿਧਾਨ ਨੂੰ ਬਚਾਉਣ ਦਾ ਆਪਣੇ ਕੋਲੇ ਅਖੀਰਲਾ ਰਸਤਾ ਹੈ, ਕਿਉਂਕਿ ਆਪਾਂ ਨੇ ਹੁਣ ਤੱਕ ਜਿਹੜਾ ਵੀ ਦੇਖਿਆ, ਮੋਦੀ ਨੇ ਜਿੰਨੇ ਵੀ ਕਾਨੂੰਨ ਬਣਾਏ ਨੇ, ਤਿੰਨ ਖੇਤੀ ਕਾਨੂੰਨ ਬਣਾਏ, ਉਹਨੇ ਘੀਸੀਆਂ ਕਰਾਈਆਂ ਸਾਰੇ ਪੰਜਾਬ ਦੀਆਂ, ਔਰ ਜਦੋਂ ਉਹਨੇ